ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, ਲੈਂਡਮਾਰਕ immigration ਦੇ ਚੀਫ ਨੇ, ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਜਸਮੀਤ ਜੀ, ਇੱਕ ਬਹੁਤ ਮਹੱਤਵਪੂਰਨ ਟੌਪਿਕ ਹੈ। ਖਬਰਾਂ ਇਹ ਨੇ ਕਿ ਬਹੁਤ ਸਾਰੇ ਸਾਡੇ ਵਿਦਿਆਰਥੀ ਜਿਹੜੇ ਕੈਨੇਡਾ 'ਚ ਨੇ, ਉਹਨਾਂ ਦੇ ਸਪਾਊਸ ਇੰਡੀਆ 'ਚ ਨੇ, ਉਹਨਾਂ ਨੂੰ spouse visa ਅਪਲਾਈ ਕਰਨ ਦਾ ਮੁਕੰਮਲ ਢੰਗ ਪਤਾ ਨਹੀਂ ਲੱਗ ਰਿਹਾ। Spouse visa ਦੀ ਜਗ੍ਹਾ ਵਿਜ਼ਟਰ visa, ਵਿਜ਼ਟਰ visa ਜਾਂ dependent visa. ਹੁਣ ਮੈਨੂੰ ਇੱਕ ਤਾਂ ਕਲੈਰਿਟੀ ਦਿਓ ਕਿ ਉਹ ਕਿਹੜਾ visa ਅਪਲਾਈ ਕਰ ਸਕਦੇ ਨੇ ਔਰ ਕੀ ਕੀ ਉਹਦੇ ਲਈ ਫਾਰਮੈਲਿਟੀਆਂ ਨੇ, ਜ਼ਰੂਰਤਾਂ ਨੇ।
ਸਰ ਦੇਖੋ, ਪਹਿਲੀ ਗੱਲ ਤਾਂ ਜਿਹੜੇ ਵੀ ਹੁਣ ਜਿਨ੍ਹਾਂ ਦੇ ਸਪਾਊਸਸ ਮਾਸਟਰ ਡਿਗਰੀ ਤੇ ਨਹੀਂ ਗਏ ਆ, ਉਹਨਾਂ ਨੂੰ dependent visa ਤੇ ਨਹੀਂ ਜਾ ਸਕਦੇ ਉਹ ਕੈਨੇਡਾ। ਸੋ ਜੇ ਤਾਂ ਪਹਿਲੀ ਗੱਲ ਜਾਂ ਤਾਂ ਤੁਹਾਡੇ ਜਿਹੜੇ ਉੱਥੇ ਸਪਾਊਸ ਗਏ ਆ, ਜੇ ਉਹ ਗ੍ਰੈਜੂਏਟ ਹੈਗੇ ਆ ਔਰ ਉਹ ਡਿਪਲੋਮਾ ਜਾਂ ਪੀਜੀ ਡਿਪਲੋਮਾ 'ਚ ਗਏ ਆ, ਤਾਂ ਉਹਨਾਂ ਨੂੰ ਆਪਾਂ ਮਾਸਟਰ ਡਿਗਰੀ 'ਚ ਐਡਮਿਸ਼ਨ ਦਵਾ ਸਕਦੇ ਆ। ਪਹਿਲਾ ਸੋਲੂਸ਼ਨ ਤਾਂ ਇਹੀ ਹੈ ਸਰ, ਤਾਂ ਕਿ ਤੁਸੀਂ dependent visa ਤੇ ਜਾ ਸਕੋ। ਸੋ ਜੇ ਤੁਹਾਡੇ ਸਪਾਊਸ ਉੱਥੇ ਹੈਗੇ ਆ, ਪੀਜੀ ਡਿਪਲੋਮਾ ਕਰ ਰਹੇ ਨੇ, ਡਿਪਲੋਮਾ ਕਰ ਰਹੇ ਨੇ ਔਰ ਬੈਚਲਰ ਡਿਗਰੀ ਉਹਨਾਂ ਨੇ ਕੀਤੀ ਹੋਈ ਹੈ, ਤਾਂ ਪਹਿਲਾ ਸੋਲੂਸ਼ਨ ਇਹ ਹੈ ਕਿ ਅਸੀਂ ਉਹਨਾਂ ਨੂੰ ਮਾਸਟਰ ਡਿਗਰੀ ਦਵਾ ਦਿੰਦੇ ਹਾਂ, ਉਹ ਚੇਂਜ ਕਰ ਲੈਣ and you can go on dependent visa। ਉਹਦੇ ਬਹੁਤ ਸਾਰੇ ਬੈਨੀਫਿਟ ਹੈ, because ਜੇ ਤੁਸੀਂ dependent visa ਤੇ ਜਾਂਦੇ ਹੋ ਤਾਂ ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਹੋ ਐਂਡ ਤੁਹਾਡੇ ਜੇ ਬੱਚੇ ਹੈਗੇ ਆ ਤਾਂ ਉਹ ਫ੍ਰੀ ਆਫ ਕਾਸਟ ਸਕੂਲਾਂ 'ਚ ਪੜ੍ਹ ਸਕਦੇ ਆ, ਫ੍ਰੀ ਆਫ ਕਾਸਟ ਸਰਕਾਰੀ ਸਕੂਲਾਂ 'ਚ ਪੜ੍ਹ ਸਕਦੇ ਆ। ਪਰ ਜੇ ਉਹ ਬੈਚਲਰ ਡਿਗਰੀ ਨਹੀਂ ਕੀਤੀ ਹੋਈ ਹੈ ਤਾਂ ਸਪਾਊਸ ਕੇਸ 'ਚ ਤੁਸੀਂ ਟੂਰਿਸਟ visa ਅਪਲਾਈ ਕਰ ਸਕਦੇ ਹੋ। ਸੋ ਟੂਰਿਸਟ visa ਅਪਲਾਈ ਕਰਨ ਲਈ ਵੀ ਸਾਨੂੰ ਡਾਕੂਮੈਂਟਸ ਚਾਹੀਦੇ ਹੈਗੇ ਆ, ਜਿਹੜੇ ਕਿ ਸਟਰੋਂਗ ਡਾਕੂਮੈਂਟਸ ਹੋਣਗੇ ਤਾਂ ਹੀ ਤੁਹਾਨੂੰ visa ਮਿਲੇਗਾ। ਔਰ ਟੂਰਿਸਟ visa ਤੁਹਾਨੂੰ ਪਤਾ ਹੀ ਹੈ ਕੈਨੇਡਾ ਦਾ ਸਰ 10 ਸਾਲ ਦਾ ਮਿਲਦਾ, ਜਿਹਦੇ 'ਚ ਅਸੀਂ 6-6 ਮਹੀਨੇ ਦੀ ਵਿਜ਼ਿਟ ਪਾ ਸਕਦੇ ਹਾਂ। ਐਂਡ ਜਦ ਤੱਕ ਤੁਹਾਡਾ ਸਪਾਊਸ work ਪਰਮਿਟ ਤੇ ਨਹੀਂ ਆ ਜਾਂਦਾ, ਤਦ ਤੱਕ ਤੁਸੀਂ ਟੂਰਿਸਟ visa ਤੇ ਆਣਾ ਜਾਣਾ ਕਰ ਸਕਦੇ ਹੋ ਜਾਂ ਫਿਰ ਉਸ ਤੋਂ ਬਾਅਦ ਤੁਸੀਂ ਆਪਣਾ work visa 'ਚ ਕਨਵਰਟ ਕਰਾ ਸਕਦੇ ਹੋ। ਜਾਂ ਡੈਫੀਨਿਟਲੀ ਤੁਸੀਂ ਜਦੋਂ ਟੂਰਿਸਟ visa ਤੁਹਾਨੂੰ ਲੱਗ ਜਾਂਦਾ, ਤੁਸੀਂ ਵੀ ਕੋਈ ਸਸਤਾ ਜਿਹਾ ਕੋਰਸ ਲੈ ਸਕਦੇ ਹੋ, ਅਫੋਰਡੇਬਲ ਸਟੂਡੈਂਟ visa ਲੈ ਸਕਦੇ ਹੋ ਔਰ ਆਪਣੇ ਟੂਰਿਸਟ visa ਨੂੰ ਸਟੂਡੈਂਟ visa 'ਚ ਕਨਵਰਟ ਕਰਾ ਕੇ ਉੱਥੇ ਪਾਰਟ ਟਾਈਮ ਜੌਬ ਵੀ ਕਰ ਸਕਦੇ ਹੋ। So this can be one solution also. So solution ਬਹੁਤ ਸਾਰੇ ਹੈ ਸਟੂਡੈਂਟਸ ਨੂੰ ਜਾਂ dependent visa 'ਚ, ਪਰ ਇੱਕ ਸਹੀ ਗਾਈਡੈਂਸ ਦੀ ਕਮੀ ਹੈ। ਇਸ ਟਾਈਮ ਤੇ ਮੈਨੂੰ ਪਤਾ ਲੱਗਦਾ ਹੈ ਕਿ ਬਹੁਤ ਸਾਰੇ ਬੱਚੇ ਜਿਹੜੇ dependent visa ਤੇ ਜਾਣਾ ਚਾਹੁੰਦੇ ਸੀ ਪਰ ਉਹ ਨਹੀਂ ਜਾ ਪਾ ਰਹੇ ਆ, ਬਟ ਇੱਕ ਗਲਤ ਗਾਈਡੈਂਸ ਦਾ ਸ਼ਿਕਾਰ ਹੋ ਰਹੇ ਨੇ। ਸੋ ਕਿਸੇ ਨੂੰ ਲੱਖਾਂ ਰੁਪਈਏ ਦੇਣ ਦੀ ਲੋੜ ਨਹੀਂ ਹੈਗੀ। ਮੈਂ ਸਾਰੇ ਸਟੂਡੈਂਟਸ ਨੂੰ ਇਹੀ ਐਡਵਾਈਸ ਕਰਾਂਗਾ ਕਿ if somebody is charging money from you and taking lakhs of rupees, ਕਿਸੇ ਨੂੰ ਵੀ ਲੱਖਾਂ ਰੁਪਏ ਦੇਣ ਦੀ ਲੋੜ ਨਹੀਂ ਹੈਗੀ। ਮੈਂ ਸੁਰਿੰਦਰ ਜੀ ਤੁਹਾਨੂੰ ਵੀ ਕਹਾਂਗਾ ਕਿ ਤੁਸੀਂ ਇੱਕ ਮੁਹਿੰਮ ਚਲਾਓ ਕਿ ਜੇ ਕਿਸੇ ਤੋਂ ਲੱਖਾਂ ਰੁਪਈਏ ਚਾਰਜ ਕੀਤੇ ਜਾ ਰਹੇ ਨੇ ਤਾਂ ਬਹੁਤ ਹੀ ਗਲਤ ਹੈ, ਬਹੁਤ ਗਲਤ ਹੈ, ਕਿਉਂਕਿ ਲੱਖਾਂ ਰੁਪਈਏ ਚਾਰਜ ਕੀਤੇ ਜਾ ਰਹੇ ਨੇ ਔਰ ਸਟੂਡੈਂਟ ਜਿਹੜਾ ਸਾਡਾ ਕੰਮ ਫ੍ਰੀ ਆਫ ਕਾਸਟ ਹੋ ਸਕਦਾ ਹੈ ਤਾਂ ਆਪਾਂ ਕਿਸੇ ਨੂੰ ਲੱਖਾਂ ਰੁਪਈਏ ਕਿਉਂ ਦਈਏ? ਸੋ ਸਟੂਡੈਂਟਸ ਐਂਡ ਸਾਰਿਆਂ ਨੂੰ ਸਮਝਣ ਦੀ ਲੋੜ ਹੈਗੀ ਆ, ਲੈਂਡਮਾਰਕ immigration ਦੀਆਂ student visa services free of cost ਹੈ, ਤਾਂ ਤੁਸੀਂ ਕੀ ਕਹਿੰਦੇ ਆ ਸਾਡੀਆਂ services free of cost avail ਕਰ ਸਕਦੇ ਹੋ।
ਬਿਲਕੁਲ ਠੀਕ ਹੈ ਜੀ, thank you so much. ਸੋ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕੀਤੀ ਹੈ ਜਸਮੀਤ ਭਾਟੀਆ ਜੀ ਨੇ। ਸੋ ਮੈਨੂੰ ਲੱਗਦਾ ਹੈ ਕਿ ਇਹ ਇਨਫੋਰਮੇਸ਼ਨ ਵਿਦਿਆਰਥੀਆਂ ਦੇ ਲਈ ਬਹੁਤ ਜ਼ਿਆਦਾ ਹੈਲਪਫੁਲ ਹੋਏਗੀ। ਅਖੀਰ 'ਚ ਇੱਕ ਛੋਟੀ ਜਿਹੀ ਗੱਲ ਮੈਂ ਭੁੱਲ ਗਿਆ, ਡਾਕੂਮੈਂਟਸ, ਜਿਨ੍ਹਾਂ ਨੇ ਵਿਜ਼ਟਰ ਵੀਜ਼ੇ ਤੇ ਜਾਣਾ ਹੈ, ਡਾਕੂਮੈਂਟਸ ਕਿਹੜੇ-ਕਿਹੜੇ ਉਹਨਾਂ ਕੋਲੇ ਹੋਣੇ ਚਾਹੀਦੇ ਨੇ?
ਸੋ ਦੇਖੋ, ਜਿਹੜੇ ਵਿਜ਼ਿਟਰ visa ਤੇ ਜਾਣਾ ਚਾਹੁੰਦੇ ਨੇ, ਡਾਕੂਮੈਂਟ ਸਾਡੇ ਕੋਲ ਨਾ ਚੈੱਕ ਲਿਸਟ ਹੈ, ਕਾਫੀ ਸਾਰੀ ਲਿਸਟ ਹੈ। ਤੁਹਾਡੀ ਪ੍ਰੋਫਾਈਲ ਦੇ ਹਿਸਾਬ ਨਾਲ ਤੁਹਾਨੂੰ ਡਾਕੂਮੈਂਟ ਦੱਸੇ ਜਾਣਗੇ। ਜੇ ਤੁਸੀਂ ਐਗਰੀਕਲਚਰਿਸਟ ਹੋ ਤਾਂ ਐਗਰੀਕਲਚਰ ਰਿਲੇਟਡ ਡਾਕੂਮੈਂਟ ਦੱਸੇ ਜਾਣਗੇ। ਜੇ ਤੁਸੀਂ, ਕੀ ਕਹਿੰਦੇ ਆ, ਬਿਜ਼ਨਸ ਕਰਦੇ ਹੋ ਤਾਂ ਬਿਜ਼ਨਸ ਰਿਲੇਟਡ ਡਾਕੂਮੈਂਟ ਦੱਸੇ ਜਾਣਗੇ। ਜੇ ਤੁਸੀਂ ਇੰਪਲੋਇਡ ਹੋ ਤਾਂ ਇੰਪਲੋਇਡ ਰਿਲੇਟਡ ਤੁਹਾਨੂੰ ਡਾਕੂਮੈਂਟ ਦੱਸੇ ਜਾਣਗੇ। ਤਾਂ ਸਾਨੂੰ, ਕੀ ਕਹਿੰਦੇ ਆ, ਇਦਾਂ ਨਹੀਂ ਹੈ ਕਿ ਮੈਂ ਹੁਣ ਸਾਰਿਆਂ ਨੂੰ ਦੱਸਦਾ ਕਿ ਕਿਹੜੇ ਡਾਕੂਮੈਂਟਸ ਲੱਗਣਗੇ। ਤੁਸੀਂ ਸਾਡੇ ਆਫਿਸ ਵਿਜ਼ਿਟ ਕਰੋ, ਡਾਕੂਮੈਂਟਸ ਅਸੀਂ ਸਮਝਾਵਾਂਗੇ। Mainly income tax returns, CA report, property valuation, bank statements, ਆਹ ਚਾਰ ਡਾਕੂਮੈਂਟ ਚਾਹੀਦੇ ਨੇ ਸਾਰਿਆਂ ਨੂੰ। Four document: CA report, bank statement, income tax returns, valuation, four most important documents ਜਿਹੜੇ ਤੁਹਾਡੇ ਟੂਰਿਸਟ visa ਕੇਸ 'ਚ ਚਾਹੀਦੇ ਨੇ। ਜੇ ਕਿਸੇ ਨੂੰ ਟੂਰਿਸਟ visa ਦੇ ਰਿਫਿਊਜ਼ਲ ਆਈ ਹੈ ਤਾਂ ਲੈਂਡਮਾਰਕ immigration ਦੀ ਐਕਸਪਰਟ ਟੀਮ ਤੋਂ ਤੁਸੀਂ ਗਾਈਡੈਂਸ ਲੈ ਸਕਦੇ ਹੋ ਔਰ ਆਪਣਾ ਟੂਰਿਸਟ visa ਅਪਲਾਈ ਕਰ ਸਕਦੇ ਹੋ।
ਬਿਲਕੁਲ ਠੀਕ ਹੈ ਜੀ। 9041390412 ਸਕਰੀਨ ਤੇ ਨੰਬਰ ਹੈ। ਸਾਰੇ ਸਟੂਡੈਂਟਸ ਜਾਂ ਗਾਰਡੀਅਨਸ ਜਾਂ ਪੇਰੈਂਟਸ ਇਸ ਨੰਬਰ ਤੇ ਕਾਲ ਕਰ ਸਕਦੇ ਨੇ। Thank you so much, sir.
Okay sir, thank you.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.